ਸਤਿ ਸ਼੍ਰੀ ਅਕਾਲ ਗੁਰਦਾਸਪੁਰ ਨਿਵਾਸੀਓ, ਮੈਂ ਜਸਪਿੰਦਰ ਸਿੰਘ ਐਸ ਡੀ ਐਮ ਦੀਨਾ ਨਗਰ ਅਤੇ ਇਸ ਵਕਤ ਐਡੀਸ਼ਨਲ ਚਾਰਜ ਏਡੀਸੀ ਗੁਰਦਾਸਪੁਰ। ਮੈਂ ਇਸ ਵੀਡੀਓ ਰਾਹੀਂ ਆਪ ਸਭ ਨੂੰ ਅਪੀਲ ਕਰਦਾ ਹਾਂ, ਆਪਰੇਸ਼ਨ ਸ਼ੀਲਡ ਦੇ ਤਹਿਤ ਇੱਕ ਮੌਕ ਡਰਿਲ ਕੀਤਾ ਜਾਣਾ ਹੈ। ਇਸ ਦੇ ਵਿੱਚ ਐਮਐਚਏ ਯਾਨੀ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਜੋ ਗਾਈਡਲਾਈਨਸ ਜਾਰੀ ਹੋਈਆਂ ਹਨ, ਜਿਸ ਦੀ ਪਾਲਣਾ ਕਰਦੇ ਹੋਏ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਵੱਲੋਂ ਜੋ ਕੱਲ੍ਹ ਨੂੰ ਆਪਰੇਸ਼ਨ ਸ਼ੀਲਡ ਦੇ ਤਹਿਤ ਇੱਕ ਮੌਕ ਡਰਿਲ ਕੀਤਾ ਜਾਣਾ ਹੈ। ਇਸ ਮੌਕ ਡਰਿਲ ਦੇ ਵਿੱਚ ਰਿਹਰਸਲ ਦੇ ਤੌਰ ਤੇ ਅਸੀਂ ਕਿਵੇਂ ਆਪਾਤਕਾਲੀਨ ਜਾਂ ਐਮਰਜੈਂਸੀ ਸਿਚੁਏਸ਼ਨ ਨੂੰ ਨਜਿੱਠਣਾ ਹੈ, ਉਸ ਦੀ ਇੱਕ ਟ੍ਰੇਨਿੰਗ ਦੇਵਾਂਗੇ ਲੋਕਾਂ ਨੂੰ ਅਤੇ ਸਾਡਾ ਜਿਹੜਾ ਸਾਡੇ ਜਿਹੜੇ ਵੱਖ-ਵੱਖ ਇੰਸਟੀਟਿਊਸ਼ਨਸ ਹਨ, ਉਹਨਾਂ ਦੀ ਵੀ ਇੱਕ ਤਰੀਕੇ ਨਾਲ ਇੱਕ ਮੌਕ ਡਰਿਲ ਹੋਵੇਗੀ ਕਿ ਇਹੋ ਜਿਹੀ ਆਪਾਤਕਾਲੀਨ ਜਿਹੜੀ ਸਥਿਤੀ ਹੈਗੀ ਆ, ਉਹਦੇ ਵਿੱਚ ਕਿਵੇਂ ਰਿਐਕਟ ਕਰਨਾ, ਕਿਵੇਂ ਰਿਸਪੌਂਡ ਕਰਨਾ। ਇਹ ਸਿਰਫ ਇੱਕ ਪ੍ਰੀਪੇਅਰਡਨੈਸ ਮੈਜਰ ਹੈ, ਇਹਦੇ ਵਿੱਚ ਆਪ ਸਭ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਕੱਲ੍ਹ ਛੇ ਵਜੇ ਬਾਬਾ ਬੰਦਾ ਸਿੰਘ ਬਹਾਦਰ ਇੰਟਰ ਸਟੇਟ ਬੱਸ ਟਰਮੀਨਲ ਗੁਰਦਾਸਪੁਰ ਵਿੱਚ ਇੱਕ ਮੌਕ ਡਰਿਲ ਕੀਤਾ ਜਾਣਾ ਹੈ, ਜਿਸ ਵਿੱਚ N C C, home guards, Punjab police, health department ਅਤੇ ਵੱਖ-ਵੱਖ ਜਿਹੜੇ ਵਿਭਾਗ ਨੇ ਪੰਜਾਬ ਸਰਕਾਰ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਉਹਨਾਂ ਦੇ ਵੱਲੋਂ ਇਹ ਮੌਕ ਡਰਿਲ ਦੇ ਵਿੱਚ ਸ਼ਮੂਲੀਅਤ ਕੀਤੀ ਜਾਣੀ ਹੈ ਤੇ ਆਮ ਪਬਲਿਕ ਨੂੰ ਪੈਨਿਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਇਹ ਸਿਰਫ ਸਾਡੀ ਇੱਕ ਸਾਡਾ ਇੱਕ ਪ੍ਰੀਪੇਅਰਡਨੈਸ ਮੈਜਰ ਹੈ। ਇਸ ਦੇ ਨਾਲ ਹੀ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਪ੍ਰੀਪੇਅਰਡਨੈਸ ਮੈਜਰ ਦੇ ਤੌਰ ਤੇ ਇੱਕ ਬਲੈਕਆਊਟ ਕੀਤਾ ਜਾਣਾ ਹੈ, ਜਿਸ ਵਿੱਚ ਗੁਰਦਾਸਪੁਰ ਸ਼ਹਿਰ ਵਿੱਚ ਸਾਇਰਨ ਵੱਜਣਗੇ ਤੇ ਉਸ ਤੋਂ ਬਾਅਦ ਬਲੈਕਆਊਟ ਕਰ ਦਿੱਤਾ ਜਾਵੇਗਾ। ਤੇ ਇਸ ਦੌਰਾਨ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਦੇ ਅੰਦਰ ਰਹੀਏ ਅਤੇ ਕੋਈ ਵੀ ਲਾਈਟ ਜੋ ਬਾਹਰ ਹੈ ਉਸ ਨੂੰ ਨਾ ਔਨ ਕਰੀਏ ਤੇ ਇਨਡੋਰ ਰਹਿ ਕੇ ਪਰਦੇ ਲਗਾ ਕੇ ਘਰਾਂ ਦੇ ਵਿੱਚ ਰਹੀਏ। ਤੇ ਆਪ ਸਭ ਦਾ ਸਹਿਯੋਗ ਸਾਡੇ ਇਸ ਆਪਰੇਸ਼ਨ ਸ਼ੀਲਡ ਦੇ ਵਿੱਚ ਹੋ ਰਹੇ ਮੌਕ ਡਰਿਲ ਅਤੇ ਬਲੈਕਆਊਟ ਦੇ ਵਿੱਚ ਬਹੁਤ ਮਦਦ ਕਰੇਗਾ। Thank you ਜੀ, ਧੰਨਵਾਦ ਗੁਰਦਾਸਪੁਰ ਵਾਸੀ।